ਮਰਹੂਮ ਗਾਇਕ Surinder Shinda ਜੀ ਨੂੰ ਯਾਦ ਕਰਦਿਆਂ ਉਹਨਾਂ ਨੂੰ ਪਦਮ ਸ਼੍ਰੀ ਰਾਜ ਗਾਇਕ hans raj hans ਨੇ ਗੀਤ ਗਾ ਕੇ ਉਹਨਾਂ ਨੂੰ ਸੱਚੀ ਸ਼ਰਧਾ ਦਿੱਤੀ ਤੇ ਗੀਤ ਦਾ ਨਾਮ ਹੈ kithe tur geyan yaara, ਜੋ ਕਿ ਚੰਡੀਗੜ੍ਹ ਦੇ ਪੰਜਾਬ ਕਲਾ ਭਵਨ ਵਿੱਚ ਇਸ ਗੀਤ ਦੀ ਲਾਂਚਿੰਗ ਹੋਈ। ਇਸ ਮੌਕੇ ਤੇ ਇੱਕ ਪ੍ਰਭਾਵਸ਼ਾਲੀ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਪੰਜਾਬ ਦੀ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਉਚੇਚੇ ਤੌਰ ਤੇ ਹਾਜ਼ਰ ਹੋਏ ਸਨ। ਉਹਨਾਂ ਦੇ ਨਾਲ ਵਿਧਾਇਕ ਮਨਪ੍ਰੀਤ ਇਆਲੀ ਤੇ ਹੋਰ ਵਿਧਾਇਕ ਵੀ ਹਾਜ਼ਰ ਸਨ। ਇਸ ਸਮਾਗਮ ਵਿੱਚ ਗੀਤਕਾਰ ਸਰਦਾਰ babu singh maan, ਮਾਨ ਮਰਾੜਾਵਾਲਾ, ਗੀਤਕਾਰ ਸ਼ਮਸ਼ੇਰ ਸੰਧੂ, ਮੁਹੰਮਦ ਸਦੀਕ, happyraikoti ਤੋਂ ਇਲਾਵਾ Surinder Shinda ਦੇ ਦੋਵੇਂ ਬੇਟੇ ਵੀ ਹਾਜ਼ਰ ਸਨ। ਜ਼ਿਕਰਯੋਗ ਹੈ ਕਿ ਇਸ ਗੀਤ ਨੂੰ ਗੀਤਕਾਰ harpreet sekhon ਦੁਆਰਾ ਲਿਖਿਆ ਗਿਆ ਹੈ ਤੇ ਇਸ ਗੀਤ ਨੂੰ vitalrecords ਨੇ ਰਿਲੀਜ਼ ਕੀਤਾ ਤੇ ਇਸ ਗੀਤ ਵਿਚਲਾ ਸਾਜ਼ ਗੁਰਮੀਤ ਸਿੰਘ ਨੇ ਦਿੱਤਾ ਹੈ ਤੇ ਨਿਰਦੇਸ਼ਨ ਨਾਮਵਰ ਡਾਇਰੈਕਟਰ ਬੌਬੀ ਬਾਜਵਾ ਨੇ ਕੀਤਾ ਹੈ।
ਹੋਰ ਅੱਛੀ ਗੱਲ ਹੈ ਕਿ ਭੰਵਰਾ ਸਾਹਿਬ ਦੇ ਵੇਲੇ ਦੇ ਬਹੁਤ ਹੀ ਸੀਨੀਅਰ ਗੁਲੂਕਾਰਾ ਰਜਿੰਦਰ ਰਾਜਨ ਜੀ ਵੀ ਤਸ਼ਰੀਫ ਲੈ ਆਏ, ਅੱਜ ਐਸਾ ਸਬੱਬ ਹੈ। ਦੋਨੋਂ ਫਰਜ਼ੰਦ ਭਾਜੀ ਦੇ, ਛਿੰਦਾ ਜੀ ਦੇ ਤਸ਼ਰੀਫ ਫਰਮਾ ਨੇ। ਸਭ ਨੇ ਬਹੁਤ ਅੱਛੀਆਂ ਗੱਲਾਂ ਕੀਤੀਆਂ। ਜਿਵੇਂ ਜਿਵੇਂ ਕਿਸੇ ਦੀ ਅਟੈਚਮੈਂਟ ਹੁੰਦੀ ਹੈ, ਉਹ ਯਾਦ ਕੀਤਾ ਜਾਂਦਾ ਹੈ। ਮੇਰੀ ਕੈਫੀਅਤ ਹੀ ਅਜੀਬੋ ਗਰੀਬੋ ਗਾਣਾ ਕਿ मुझे तो होश नहीं, आप मशवरा दीजिए, कहाँ से छेड़ूं फसाना, कहाँ तमाम करूं। ਛਿੰਦਾ ਉਹ ਪੰਜਾਬੀਆਂ ਦਾ ਛਿੰਦਾ ਸੀ। ਛਿੰਦਾ ਮਤਲਬ ਹੁੰਦਾ ਲਾਡਲਾ। ਮੈਂ ਕਹਿੰਦਾ ਮੇਰਾ ਛਿੰਦਾ ਪੁੱਤ। ਉਹ ਸੰਗੀਤ ਦੇ ਹਵਾਲੇ ਨਾਲ, ਆਪਣੀ ਆਵਾਜ਼ ਦੇ ਹਵਾਲੇ ਨਾਲ, ਪਹਿਰਾਵੇ ਦੇ ਹਵਾਲੇ ਨਾਲ ਤੇ ਜਾਣੇ ਹੀ ਜਾਂਦੇ ਸਨ, ਲੇਕਿਨ by nature as a person ਇੱਕ ਇਨਸਾਨੀਅਤ ਜਿਹਦੇ 'ਚ ਕੁੱਟ-ਕੁੱਟ ਕੇ ਭਰੀ ਆ, ਛੋਟਿਆਂ ਨੂੰ ਸੀਨੇ ਲਾਉਣ ਵਾਲਾ, ਵੱਡਿਆਂ ਦਾ ਇਹਤਰਾਮ ਕਰਨ ਵਾਲੇ ਐਸੇ ਫਨਕਾਰ ਕਦੀ ਕਦੀ ਪੈਦਾ ਹੁੰਦੇ। ਸਾਡਾ ਕੰਮ ਗੱਲਾਂ ਗੁੱਲਾਂ ਹੀ ਕਰਨਾ ਹੈ, ਲੇਕਿਨ ਕਦੀ ਕਦੀ ਇਸ ਤਰ੍ਹਾਂ ਦਾ ਕੈਫੀਅਤ ਹੋ ਜਾਂਦੀ ਹੈ ਜਦੋਂ ਅਸੀਂ ਗਾਣਾ, ਇੱਕ ਸਿੰਗਰ ਨੂੰ ਜਦੋਂ ਪਤਾ ਲੱਗਦਾ ਕਿ ਲੈ ਵੀ ਗਾਣਾ ਗਾਉਣਾ ਹੈ, ਉਹਨੂੰ ਖੁਸ਼ੀ ਹੁੰਦੀ ਹੈ। ਫਿਰ ਵਰਡਿੰਗ ਪੜ੍ਹਦਾ, ਉਹਨੂੰ ਹੋਰ ਖੁਸ਼ੀ ਹੁੰਦੀ ਹੈ। ਫਿਰ ਤਰਜ਼ ਬਣਦੀ ਹੈ। ਫਿਰ ਸਟੂਡੀਓ ਜਾਂਦਾ, ਜਦੋਂ ਓਕੇ ਹੁੰਦਾ, ਬੜੀ ਖੁਸ਼ੀ ਹੁੰਦੀ, ਵੀਡੀਓ ਸ਼ੀਡੀਓ ਬਣ ਜਾਏ। ਅੱਜ ਮੈਨੂੰ ਸਮਝ ਹੀ ਨਹੀਂ ਲੱਗ ਰਹੀ कि ज़िंदगी में ऐसे मुकाम भी आते हैं जब खुशी की भी खुशी नहीं होती है। ज़िंदगी में ऐसे मुकाम भी आते हैं।